ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਪੰਜ ਛੇ ਦਿਨਾਂ ਦੀ, ਯਾਨੀ ਕਿ ਲੋਹੜੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਜੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਜੀ। ਸੱਤ ਜਨਵਰੀ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਦਸ ਵਜਣ ਜਾ ਰਹੇ ਆ। ਜੇਕਰ ਤੁਸੀਂ ਇਸ ਲਈ ਤਸਵੀਰ ਦੇਖੋ ਤੇ ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਬਿਹਾਰ, ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ, ਦਿੱਲੀ ਪਲੱਸ ਮੱਧ ਪ੍ਰਦੇਸ਼ ਦੇ ਖੇਤਰਾਂ ਤੱਕ ਇੱਕ ਧੁੰਦ ਦੀ ਜਿਹੜੀ ਮੋਟੀ ਚਾਦਰ ਹੈ ਉਹ ਛਾਈ ਹੋਈ ਹੈ। ਸੋ ਇਹਨਾਂ ਸਾਰੇ ਸੂਬਿਆਂ ਨੂੰ ਧੁੰਦ ਪ੍ਰਭਾਵਿਤ ਕਰ ਰਹੀ ਹੈ ਤੇ ਅੱਜ ਜ਼ਮੀਨੀ ਲੈਵਲ ਤੇ ਘੱਟ ਹੈ ਧੁੰਦ, ਪੰਜਾਬ ਦੀ ਗੱਲ ਕਰੀਏ ਭਾਵੇਂ ਹਰਿਆਣੇ ਦੀ, ਤੇ ਅੰਬਰਾਂ ਦੇ ਉੱਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਛਾਈ ਹੋਈ ਹੈ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿੱਤੀ ਸੀ ਕਿ ਧੁੰਦ ਜਿਹੜੀ ਆ ਬਹੁਤੇ ਵੱਡੇ ਏਰੀਆ ਨੂੰ ਕਵਰ ਕਰੇਗੀ ਤੇ ਆਉਂਦੇ ਦਿਨਾਂ ਦੇ ਦਰਮਿਆਨ ਇਹ ਸੰਘਣੀ ਧੁੰਦ ਜਿਹੜੀ ਚਾਦਰ ਹੈ ਇਸੇ ਤਰ੍ਹਾਂ ਛਾਈ ਰਹਿਣੀ ਹੈ। ਸੋ ਅੱਜ ਦੁਪਹਿਰ ਤੱਕ ਕੁਝ ਜ਼ਿਲ੍ਹਿਆਂ ਦੇ ਵਿੱਚ ਧੁੰਦ ਛੱਟ ਵੀ ਜਾਏਗੀ ਤੇ ਧੁੱਪ ਲੱਗਣ ਦੇ ਵੀ ਆਸਾਰ ਨੇ। ਹਾਲਾਂਕਿ ਸੀਤ ਲਹਿਰ ਪਲੱਸ ਠੰਡ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ, ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਪਹਾੜਾਂ ਤੋਂ ਉਤਰਦੀਆਂ ਜਿਹੜੀਆਂ ਠੰਡੀਆਂ ਹਵਾਵਾਂ ਨੇ ਉਹ ਮੈਦਾਨੀ ਖੇਤਰਾਂ ਨੂੰ ਕੂਚ ਕਰ ਰਹੀਆਂ ਨੇ, ਜਿਹਦੇ ਸਦਕਾ ਠੰਡ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਇਜ਼ਾਫਾ ਹੋ ਰਿਹਾ ਤੇ ਆਉਂਦੇ ਦਿਨਾਂ ਤੱਕ ਠੰਡ ਪਲੱਸ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਜੇਕਰ ਅਗਲੇ ਤਿੰਨ ਚਾਰ ਦਿਨਾਂ ਦੀ ਗੱਲ ਕਰੀਏ, ਅੱਜ ਸੱਤ ਤਰੀਕ ਹੈ ਜੀ, ਅੱਠ, ਨੌ, ਦਸ, ਗਿਆਰਾਂ ਤਰੀਕ ਤੱਕ ਮੌਸਮ ਇਸੇ ਤਰ੍ਹਾਂ ਸੀਤ ਲਹਿਰ ਵਾਲਾ ਚੱਲਦੇ ਰਹਿਣਾ। ਧੁੰਦ ਜ਼ਮੀਨੀ ਲੈਵਲ 'ਤੇ ਘੱਟ ਬਣੇਗੀ, ਜਿਹੜੀ ਅਸਮਾਨ ਤੇ ਅੰਬਰਾਂ ਦੇ ਉੱਤੇ ਧੁੰਦ ਬਹੁਤੇ ਖੇਤਰਾਂ ਨੂੰ ਕਵਰ ਕਰੇਗੀ ਤੇ ਜਿੱਥੇ ਕੱਲ੍ਹ ਧੁੱਪ ਲੱਗੀ ਸੀ ਉੱਥੇ ਅੱਜ ਜ਼ਮੀਨੀ ਲੈਵਲ 'ਤੇ ਧੁੰਦ ਹੈਵੀ ਹੈ। ਤੇ ਜਿਹੜਾ ਇੱਕ ਸਿਸਟਮ ਆਉਣਾ ਜੀ ਲੋਹੜੀ ਦੇ ਲਾਗੇ ਛਾਗੇ ਗਿਆਰਾਂ, ਬਾਰਾਂ, ਤੇਰਾਂ, ਇਹਨਾਂ ਦਿਨਾਂ ਦੇ ਦਰਮਿਆਨ ਪ੍ਰਭਾਵਿਤ ਕਰੇਗਾ। ਹਾਲਾਂਕਿ ਲੋਹੜੀ ਨੂੰ ਮੌਸਮ ਸਾਫ਼ ਰਹਿੰਦਾ ਜਾਪ ਰਿਹਾ, ਗਿਆਰਾਂ ਤੇ ਬਾਰਾਂ ਤਰੀਕ ਨੂੰ ਹਲਕੇ ਛਰਾਟੇ ਕਿਤੇ ਕਿਤੇ ਬੱਦਲਵਾਈ ਦੇ ਨਾਲ ਲੱਗ ਸਕਦੇ ਨੇ। ਸੋ ਕਿਹੜੇ ਜ਼ਿਲ੍ਹੇ ਹੋਣਗੇ ਇਹ ਵੀ ਤੁਹਾਨੂੰ ਅਪਡੇਟ ਮੌਕੇ 'ਤੇ ਦਿਆਂਗੇ। ਫਿਲਹਾਲ ਅਗਲੇ ਤਿੰਨ ਚਾਰ ਦਿਨਾਂ ਲਈ ਮੌਸਮ ਵਿਭਾਗ ਨੇ ਔਰੇਂਜ ਅਲਰਟ ਜਾਰੀ ਕਰ ਦਿੱਤੇ ਨੇ। ਸੀਤ ਲਹਿਰ ਪਲੱਸ ਸੰਘਣੀ ਧੁੰਦ ਦੇ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਦਸ ਤਰੀਕ ਤੱਕ। ਤੇ ਫਿਲਹਾਲ ਠੰਡ ਤੋਂ ਕੋਈ ਰਾਹਤ ਨਹੀਂ ਹੈ ਜੀ, ਠੰਡ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।